ਸ਼ਲੋਕ ਮਹਲਾ ਤੀਜਾ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਹੇ ਨਾਨਕ, ਉਹ ਮਨੁੱਖ ਬਹਾਦਰ ਸੂਰਮਾ ਹੈ ਜਿਸ ਨੇ ਮਨ ਵਿੱਚੋਂ ਦੁਸ਼ਟ ਅਹੰਕਾਰ ਨੂੰ ਦੂਰ ਕੀਤਾ ਹੈ, ਮਾਰ ਦਿੱਤਾ ਹੈ। ਗੁਰਮੁਖ ਨਾਮ ਸਾਲਾਹ ਜਨਮ ਸਵਾਰਿਆ। ਤੇ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦੇ ਨਾਮ ਦੀ ਸਿਫਤ ਸਲਾਹ ਕਰਕੇ ਜਨਮ ਸਫਲਾ ਕਰ ਲਿਆ ਹੈ। ਆਪ ਹੋਵਾ ਸਦਾ ਮੁਕਤ ਸਭ ਕੁਲ ਨਿਸਤਾਰਿਆ। ਉਹ ਸੂਰਮਾ ਆਪ ਸਦਾ ਲਈ ਵਿਕਾਰਾਂ ਤੋਂ ਛੁੱਟ ਜਾਂਦਾ ਹੈ ਤੇ ਨਾਲ ਸਾਰੀ ਕੁੱਲ ਨੂੰ ਤਾਰ ਲੈਂਦਾ ਹੈ। ਸੋਹਨ ਸੱਚ ਦੁਆਰ ਨਾਮ ਪਿਆਰਿਆ। ਨਾਮ ਨਾਲ ਪਿਆਰ ਕਰਨ ਵਾਲੇ ਬੰਦੇ ਸੱਚੇ ਹਰੀ ਦੇ ਦਰਗਾਹ ਵਿੱਚ ਸ਼ੋਭਾ ਪਾਉਂਦੇ ਹਨ। ਮਨਮੁਖ ਮਰੈ ਅਹੰਕਾਰ ਮਰਨ ਵਿਗਾੜਿਆ। ਪਰ ਮਨਮੁਖ ਅਹੰਕਾਰ ਵਿੱਚ ਸੜਦੇ ਹਨ ਤੇ ਦੁਖੀ ਹੋ ਕੇ ਮਰਦੇ ਹਨ।
ਸਭੋ ਵਰਤੈ ਹੁਕਮ ਕਿਆ ਕਰੈ ਵਿਚਾਰਿਆ।
ਇਹਨਾਂ ਵਿਚਾਰਿਆਂ ਦੇ ਵੱਸ ਵੀ ਕੀ ਹੈ, ਸਭ ਪ੍ਰਭੂ ਦਾ ਭਾਣਾ ਵਰਤ ਰਿਹਾ ਹੈ। ਆਪੋਂ ਦੂਜੈ ਲਗ ਖਸਮ ਵਿਸਾਰਿਆ। ਮਨਮੁਖ ਆਪਣੇ ਆਪ ਦੀ ਖੋਜ ਛੱਡ ਕੇ ਮਾਇਆ ਵਿੱਚ ਚਿੱਤ ਜੋੜਦੇ ਹਨ ਤੇ ਪ੍ਰਭੂ ਪਤੀ ਨੂੰ ਵਿਸਾਰਦੇ ਹਨ।
ਨਾਨਕ ਬਿਨ ਨਾਵੈ ਸਭ ਦੁੱਖ ਸੁਖ ਵਿਸਾਰਿਆ।
ਹੇ ਨਾਨਕ, ਨਾਮ ਤੋਂ ਹੀਣ ਹੋਣ ਕਰਕੇ ਉਹਨਾਂ ਨੂੰ ਸਦਾ ਦੁੱਖ ਮਿਲਦਾ ਹੈ, ਸੁੱਖ ਉਹਨਾਂ ਨੂੰ ਵਿਸਰ ਹੀ ਜਾਂਦਾ ਹੈ, ਭਾਵ ਸੁੱਖ ਦਾ ਕਦੀ ਮੂੰਹ ਨਹੀਂ ਵੇਖਦੇ।
ਮਹਲਾ ਤੀਜਾ। ਗੁਰ ਪੂਰੈ ਹਰ ਨਾਮ ਦ੍ਰਿੜਾਇਆ,
ਤਿਨ ਵਿੱਚੋਂ ਭਰਮ ਚੁਕਾਇਆ। ਜਿਨ੍ਹਾਂ ਨੂੰ ਪੂਰੇ ਸਤਿਗੁਰ ਨੇ ਹਿਰਦੇ ਵਿੱਚ ਹਰਨਾਮ ਦ੍ਰਿੜ ਕਰਵਾ ਦਿੱਤਾ ਹੈ, ਉਹਨਾਂ ਦੇ ਅੰਦਰੋਂ ਭਟਕਣਾ ਸਦਾ ਲਈ ਦੂਰ ਹੋ ਗਈ ਹੈ।
RAM ਨਾਮ ਹਰ ਕੀਰਤ ਗਾਈ, ਕਰ ਚਾਨਣ ਮਗ ਦਿਖਾਇਆ।
ਉਹ ਹਰੀ ਨਾਮ ਦੀ ਉਪਮਾ ਕਰਦੇ ਹਨ ਤੇ ਇਸ ਸਿਫਤ ਸਲਾਹ ਨੂੰ ਚਾਨਣ ਬਣਾ ਕੇ ਸਿੱਧਾ ਰਸਤਾ ਉਹਨਾਂ ਨੂੰ ਦਿਸ ਪੈਂਦਾ ਹੈ। ਹਉਮੈ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ। ਉਹ ਹੰਕਾਰ ਦੂਰ ਕਰਕੇ ਇੱਕ ਨਾਲ ਨਿਉ ਲਾਉਂਦੇ ਹਨ ਅਤੇ ਹਿਰਦੇ ਵਿੱਚ ਨਾਮ ਵਸਾਉਂਦੇ ਹਨ। ਗੁਰਮਤੀ ਜਮ ਜੋਹ ਨ ਸਾਕੈ, ਸਾਚੈ ਨਾਮ ਸਮਾਇਆ। ਗੁਰੂ ਦੀ ਮੱਤ ਤੇ ਤੁਰਨ ਦੇ ਕਾਰਨ ਜਮ ਉਹਨਾਂ ਨੂੰ ਘੂਰ ਨਹੀਂ ਸਕਦਾ, ਕਿਉਂਕਿ ਸੱਚੇ ਨਾਮ ਵਿੱਚ ਉਹਨਾਂ ਦੀ ਬਿਰਤੀ ਜੁੜੀ ਹੁੰਦੀ ਹੈ। ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਇ ਲਾਇਆ। ਪਰ ਇਹ ਸਭ ਪ੍ਰਭੂ ਦਾ ਆਪਣਾ ਕੌਤਕ ਹੈ, ਜਿਸ ਨੇ ਪ੍ਰਸੰਨ ਹੁੰਦਾ ਹੈ ਉਸ ਨੂੰ ਨਾਮ ਵਿੱਚ ਜੋੜਦਾ ਹੈ, ਜਿਸ ਤੇ ਉਹ ਦਿਆਲੂ ਹੁੰਦਾ ਹੈ ਉਸ ਨੂੰ ਉਹ ਨਾਮ ਵਿੱਚ ਜੋੜ ਦਿੰਦਾ ਹੈ। ਜਨ ਨਾਨਕ ਨਾਮ ਲਏ ਤਾਂ ਜੀਵੈ, ਬਿਨ ਨਾਮੈ ਖਿਨ ਮਰ ਜਾਇਆ। ਇਹ ਦਾਸ ਨਾਨਕ ਵੀ ਨਾਮ ਦੇ ਆਸਰੇ ਹੈ। ਇੱਕ ਪਲਕ ਭਰ ਵੀ ਨਾਮ ਤੋਂ ਸੱਖਣਾ ਰਹੇ ਤਾਂ ਮਰਨ ਲੱਗਦਾ ਹੈ। ਪੌੜੀ। ਜੋ ਮਿਲਿਆ ਹਰ ਦੀ ਬਾਣ ਸਿਉ, ਸੋ ਸਭਨੀ ਦੀ ਬਾਣੀ ਮਿਲਿਆ। ਜੋ ਮਨੁੱਖ ਹਰੀ ਦੇ ਦਰਬਾਰ ਵਿੱਚ ਮਿਲਿਆ, ਆਦਰ ਪਾਉਣ ਯੋਗ ਹੋਇਆ ਹੈ, ਉਸ ਨੂੰ ਸੰਸਾਰ ਦੇ ਸਭ ਦਰਬਾਰਾਂ ਵਿੱਚ ਆਦਰ ਮਿਲਦਾ ਹੈ। ਜਿਹੜਾ ਗੁਰੂ ਦੀ ਨਿਗਾਹ 'ਚ ਪ੍ਰਵਾਨ ਹੈ, ਉਹ ਸਾਰੇ ਥਾਈਂ ਪ੍ਰਵਾਨ ਹੋਊਗਾ। ਜਿੱਥੇ ਉਹ ਜਾਏ ਤਿੱਥੈ ਉਹ ਸੁਰਖਰੂ, ਉਸ ਕੈ ਮੂੰਹ ਡਿਠੈ ਸਭ ਪਾਪੀ ਤਰਿਆ। ਜਿੱਥੇ ਉਹ ਜਾਂਦਾ ਹੈ ਉੱਥੇ ਹੀ ਉਸ ਦਾ ਮੱਥਾ ਖਿੜਿਆ ਰਹਿੰਦਾ ਹੈ। ਉਸ ਦਾ ਮੂੰਹ ਵੇਖ ਕੇ, ਭਾਵ ਉਸ ਦਾ ਦਰਸ਼ਨ ਕਰਕੇ ਸਭ ਪਾਪੀ ਤਰ ਜਾਂਦੇ ਹਨ। ਉਸ ਅੰਤਰ ਨਾਮ ਨਿਧਾਨ ਹੈ, ਨਾਮੋ ਪਰਵਾਰਿਆ। ਕਿਉਂਕਿ ਉਸ ਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਹੈ ਤੇ ਨਾਮ ਹੀ ਉਸ ਦਾ ਪਰਿਵਾਰ ਹੈ। ਭਾਵ ਨਾਮ ਹੀ ਉਸ ਦੇ ਸਿਰ ਦੇ ਦੁਆਲੇ ਰੌਸ਼ਨੀ ਦਾ ਚੱਕਰ ਹੈ। ਨਾਉ ਪੂਜੀਐ ਨਾਉ ਮੰਨੀਐ, ਨਾਇ ਕਿਲਵਿਖ ਸਭ ਹਿਰਿਆ।
ਨਾਮ ਸਿਮਰਨਾ ਚਾਹੀਦਾ ਹੈ ਤੇ ਨਾਮ ਦਾ ਹੀ ਧਿਆਨ ਧਰਨਾ ਚਾਹੀਦਾ ਹੈ। ਨਾਮ ਜਪਣ ਕਰਕੇ ਸਭ ਪਾਪ ਦੂਰ ਹੋ ਜਾਂਦੇ ਹਨ। ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ, ਸੇ ਅਸਥਿਰ ਜਗ ਰਹਿਆ। ਜਿਨ੍ਹਾਂ ਨੇ ਇਕਾਗਰ ਚਿੱਤ ਹੋ ਕੇ ਨਾਮ ਜਪਿਆ, ਉਹ ਸੰਸਾਰ ਵਿੱਚ ਅਟਲ ਹੋ ਗਏ। ਭਾਵ ਸੰਸਾਰ ਵਿੱਚ ਸਦਾ ਲਈ ਉਹਨਾਂ ਦੀ ਸੋਭਾ ਤੇ ਪ੍ਰਿਸ਼ਟਤਾ ਕਾਇਮ ਹੋ ਗਈ। ਸ਼ਲੋਕ ਮਹਲਾ ਤੀਜਾ। ਆਤਮਾ ਦੇਉ ਪੂਜੀਐ ਗੁਰ ਕੈ ਸਹਜ ਸੁਭਾਏ। ਗੁਰੂ ਦੀ ਮੱਤ ਲੈ ਕੇ ਤੇ ਗੁਰੂ ਦੇ ਸੁਭਾਅ ਵਿੱਚ ਆਪਣਾ ਸੁਭਾਅ ਲੀਨ ਕਰਕੇ ਜੀਵ ਆਤਮਾ ਦਾ ਪ੍ਰਕਾਸ਼ ਕਰਨ ਵਾਲੇ ਹਰੀ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਆਤਮੈ ਨੂੰ ਆਤਮੈ ਦੀ ਪ੍ਰਤੀਤ ਹੋਏ, ਤਾਂ ਘਰ ਹੀ ਪਰਚਾ ਪਾਏ। ਇਸ ਤਰ੍ਹਾਂ ਜਦੋਂ ਜੀਵ ਨੂੰ ਪ੍ਰਭੂ ਦੀ ਹੋਂਦ ਤੇ ਸਿਦਕ ਬੱਝ ਜਾਵੇ ਤਾਂ ਹਿਰਦੇ ਵਿੱਚ ਹੀ ਪ੍ਰਭੂ ਨਾਲ ਪਿਆਰ ਬਣ ਜਾਂਦਾ ਹੈ ਤੇ ਤੀਰਥ ਆਦਿਕਾਂ ਤੇ ਜਾਣ ਦੀ ਲੋੜ ਨਹੀਂ ਰਹਿੰਦੀ।
ਆਤਮਾ ਅਡੋਲ ਨਾ ਡੋਲਈ, ਗੁਰ ਕੈ ਭਾਇ ਸੁਭਾਇ।
ਕਿਉਂਕਿ ਸਤਿਗੁਰ ਦੇ ਪਿਆਰ ਵਿੱਚ ਤੇ ਸੁਭਾਅ ਵਿੱਚ ਵਰਤਿਆਂ ਜੀਵ ਆਤਮਾ ਮਾਇਆ ਵੱਲੋਂ ਅਹਿਲ ਹੋ ਕੇ ਡੋਲਣੋਂ ਹਟ ਜਾਂਦਾ ਹੈ।
ਗੁਰ ਵਿਣ ਸਹਜ ਨਾ ਆਵਈ, ਲੋਭ ਮੈਲ ਨਾ ਵਿੱਚੋਂ ਜਾਏ।
ਸਤਿਗੁਰ ਤੋਂ ਬਿਨਾਂ ਅਡੋਲ ਅਵਸਥਾ ਨਹੀਂ ਬਣਦੀ ਤੇ ਨਾ ਹੀ ਮਨ ਵਿੱਚੋਂ ਲੋਭ ਮੈਲ ਦੂਰ ਹੁੰਦੀ ਹੈ।
ਖਿਨ ਪਲ ਹਰ ਨਾਮ ਮਨ ਵਸੈ, ਸਭ 68 ਤੀਰਥ ਨਾਏ।
ਜੇ ਇੱਕ ਪਲਕ ਭਰ ਵੀ ਪ੍ਰਭੂ ਦਾ ਨਾਮ ਮਨ ਵਿੱਚ ਵਸ ਜਾਏ, ਭਾਵ ਜੇ ਇੱਕ ਮਨ ਇੱਕ ਪਲਕ ਭਰ ਵੀ ਨਾਮ ਜਪ ਸਕੇ ਤਾਂ ਮਨ ਉਹ 68 ਤੀਰਥਾਂ ਦਾ ਇਸ਼ਨਾਨ ਕਰ ਲੈਂਦਾ ਹੈ।
ਸੱਚੇ ਮੈਲ ਨ ਲੱਗਈ, ਮਲ ਲਾਗੈ ਦੂਜੈ ਭਾਇ।
ਕਿਉਂਕਿ ਸੱਚੇ ਵਿੱਚ ਜੁੜੇ ਹੋਏ ਨੂੰ ਮੈਲ ਨਹੀਂ ਲੱਗਦੀ, ਮੈਲ ਸਦਾ ਮਾਇਆ ਦੇ ਪਿਆਰ ਵਿੱਚ ਲੱਗਦੀ ਹੈ।
ਧੋਤੀ ਮੂਲ ਨਾ ਉਤਰੈ, ਜੇ 68 ਤੀਰਥ ਨਾਏ।
ਤੇ ਉਹ ਮੈਲ ਕਦੇ ਵੀ ਧੋਤਿਆਂ ਨਹੀਂ ਉਤਰਦੀ।
ਜੇ ਗੁਰੂ ਦੇ ਅਨੁਸਾਰੀ ਹੋ ਕੇ ਨਹੀਂ ਚੱਲਦਾ। ਭਾਵੇਂ 68 ਤੀਰਥਾਂ ਤੇ ਇਸ਼ਨਾਨ ਕਰ ਲੈ, ਕੀ ਫਰਕ ਪੈਂਦਾ ਇਹਦੇ ਨਾਲ? ਮਨਮੁਖ ਕਰਮ ਕਰੇ ਅਹੰਕਾਰੀ, ਸਭ ਦੁੱਖੋ ਦੁੱਖ ਕਮਾਏ। ਕਾਰਨ ਇਹ ਹੁੰਦਾ ਹੈ ਕਿ ਮਨੁੱਖ ਗੁਰੂ ਵੱਲੋਂ ਮਨਮੁਖ ਹੋ ਕੇ ਅਹੰਕਾਰ ਦੇ ਆਸਰੇ ਤੀਰਥ ਇਸ਼ਨਾਨ ਆਦਿਕ ਕਰਮ ਕਰਦਾ ਹੈ ਤੇ ਦੁੱਖ ਹੀ ਦੁੱਖ ਸਹੇੜਦਾ ਹੈ। ਨਾਨਕ ਮੈਲਾ ਊਜਲ ਤਾਂ ਥੀਐ, ਜਾਂ ਸਤਿਗੁਰ ਮਾਹਿ ਸਮਾਏ। ਹੇ ਨਾਨਕ, ਮੈਲਾ ਮਨ ਤਦੋਂ ਹੀ ਪਵਿੱਤਰ ਹੁੰਦਾ ਹੈ ਜੇ ਜੀਵ ਸਤਿਗੁਰ ਵਿੱਚ ਲੀਨ ਹੋ ਜਾਵੇ, ਭਾਵ ਆਪਾ ਭਾਵ ਮਿਟਾ ਦੇਵੇ।
ਮਹਲਾ ਤੀਜਾ। ਮਨਮੁਖ ਲੋਕ ਸਮਝਾਈਐ, ਕਦੋਂ ਸਮਝਾਇਆ ਜਾਏ। ਜੋ ਮਨੁੱਖ ਸਤਿਗੁਰ ਵੱਲੋਂ ਮੁਖ ਮੋੜੀ ਬੈਠੇ ਹਨ, ਉਹ ਸਮਝਾਇਆਂ ਵੀ ਕਦੇ ਨਹੀਂ ਸਮਝਦਾ। ਮਨਮੁਖ ਰਲਾਇਆ ਨਾ ਰਲੈ, ਪੈ ਕਿਰਤ ਫਿਰਾਏ। ਜੇ ਉਸ ਨੂੰ ਗੁਰਮੁਖਾਂ ਦੇ ਵਿੱਚ ਰਲਾ ਵੀ ਦਈਏ ਤਾਂ ਵੀ ਸੁਭਾਅ ਕਰਕੇ ਉਹਨਾਂ ਨਾਲ ਨਹੀਂ ਰਲਦਾ, ਪਿਛਲੇ ਕੀਤੇ ਸਿਰ ਪਏ ਕਰਮਾਂ ਅਨੁਸਾਰ ਭਟਕਦਾ ਰਹਿੰਦਾ ਹੈ। ਲਿਵ ਧਾਤ ਦੁਇ ਰਾਹੈ, ਹੁਕਮੀ ਕਾਰ ਕਮਾਏ। ਉਸ ਵਿਚਾਰੇ ਉੱਤੇ ਵੀ ਕੀ ਰੋਸ਼, ਸੰਸਾਰ ਵਿੱਚ ਰਸਤੇ ਹੀ ਦੋ ਹਨ, ਹਰੀ ਨਾਲ ਪਿਆਰ ਤੇ ਮਾਇਆ ਨਾਲ ਪਿਆਰ। ਤੇ ਮਨਮੁਖ ਪ੍ਰਭੂ ਦੇ ਹੁਕਮ ਵਿੱਚ ਹੀ ਮਾਇਆ ਵਾਲੀ ਕਾਰ ਪਿਆ ਕਰਦਾ ਹੈ। ਰੱਬੀ ਨਿਯਮ ਹੈ ਕਿ ਜਿਹੜਾ ਮਨ ਦੇ ਮਗਰ ਤੁਰੂਗਾ, ਉਹਨੇ ਮਾਇਆ 'ਚ, ਬੁਰਾਈਆਂ 'ਚ ਫਸਣਾ ਹੀ ਫਸਣਾ ਹੈ। ਗੁਰਮੁਖ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਦੂਜੇ ਪਾਸੇ ਹੁਕਮ ਵਿੱਚ ਹੀ ਗੁਰਮੁਖ ਮਨੁੱਖ ਸਤਿਗੁਰ ਦੇ ਸ਼ਬਦ ਦੇ ਰਾਹੀਂ ਸ਼ਬਦ ਦੀ ਕਸਵੱਟੀ ਲਾ ਕੇ, ਭਾਵ ਪਰਖ ਕੇ ਆਪਣੇ ਮਨ ਨੂੰ ਮਾਰ ਲੈਂਦਾ ਹੈ, ਭਾਵ ਮਾਇਆ ਦੇ ਪਿਆਰ ਵੱਲੋਂ ਰੋਕ ਲੈਂਦਾ ਹੈ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ। ਉਹ ਸਦਾ ਮਨ ਦੀ ਵਿਕਾਰ ਬਿਰਤੀ ਨਾਲ ਝਗੜਾ ਕਰਦਾ ਹੈ ਤੇ ਸੱਥ ਕਰਦਾ ਹੈ, ਭਾਵ ਉਸ ਨੂੰ ਸਮਝਾਉਂਦਾ ਹੈ, ਉਹਨੂੰ ਅਕਲ ਦਿੰਦਾ ਹੈ ਤੇ ਅੰਤ ਵਿੱਚ ਵਿਕਾਰ ਬਿਰਤੀ ਨੂੰ ਮਨ ਦੀ ਸ਼ੁਭ ਬਿਰਤੀ ਵਿੱਚ ਲੀਨ ਕਰ ਦਿੰਦਾ ਹੈ। ਵਿਕਾਰਾਂ ਵਾਲੀ ਬਿਰਤੀ ਖਤਮ ਕਰ ਦਿੰਦਾ ਤੇ ਗੁਰੂ ਵਾਲੀ ਬਿਰਤੀ ਨੂੰ ਆਪਣੇ ਅੰਦਰ ਪੈਦਾ ਕਰ ਲੈਂਦਾ ਹੈ। ਮਨ ਜੋ ਇੱਛੈ ਸੋ ਲਹੈ, ਸੱਚੇ ਸ਼ਬਦ ਸੁਭਾਇ। ਇਸ ਤਰ੍ਹਾਂ ਸਤਿਗੁਰੂ ਦੇ ਸੁਭਾਅ ਵਿੱਚ
ਆਪਾ ਲੀਨ ਕਰਨ ਵਾਲਾ ਮਨ ਜੋ ਇੱਛਾ ਕਰਦਾ ਹੈ ਸੋ ਲੈਂਦਾ ਹੈ। ਅੰਮ੍ਰਿਤ ਨਾਮ ਸਦ ਭੁੰਚੀਐ, ਗੁਰਮੁਖ ਕਾਰ ਕਮਾਏ। ਗੁਰਮੁਖਾਂ ਵਾਲੀ ਕਾਰ ਕਰਕੇ ਸਦਾ ਨਾਮ ਅੰਮ੍ਰਿਤ ਪੀਵੀਏ, ਪੀਂਦੇ ਰਹੀਏ। ਵਿਣ ਵਿਣ ਮੰਨੈ ਜੇ ਹੋਰੇ ਨਾਲ ਲੁਝਣਾ, ਜਾਸੀ ਜਨਮ ਗਵਾਏ। ਮਨ ਨੂੰ ਛੱਡ ਕੇ ਜੋ ਜੀਵ ਸਰੀਰ ਆਦਿਕ ਹੋਰਾਂ ਨਾਲ ਝਗੜਾ ਪਾਉਂਦਾ ਹੈ, ਉਹ ਜਨਮ ਬਿਰਥਾ ਜਾਂਦਾ ਹੈ। ਜਿਹੜਾ ਮਨ ਨਾਲ ਝਗੜਾ, ਵਿਣ ਮਨੈ ਜੇ ਹੋਰੀ ਨਾਲ ਝਗੜਾ, ਦੂਜਿਆਂ ਨਾਲ ਲੁੱਝਦਾ, ਝਗੜਾ ਪਾਉਂਦਾ, ਉਹ ਲੁੱਝਣਾ ਠੀਕ ਨਹੀਂ ਹੈ। ਮਨ ਨਾਲ ਝਗੜਾ, ਮਨ ਨੂੰ ਸਮਝਾਓ, ਮਨ ਨਾਲ ਲੜੀਏ, ਮਨ ਨੂੰ ਅਕਲ ਦਈਏ, ਮਨ ਨੂੰ ਸਹੀ ਰਸਤੇ ਵਾਲੇ ਬੰਨੇ ਪ੍ਰੇਰ ਕੇ ਲਿਆਈਏ। ਮਨ ਮੁਖੀ ਮਨ ਹਠ ਹਾਰਿਆ, ਕੂੜ ਕੁਸਤ ਕਮਾਏ। ਮਨਮੁਖ ਮਨ ਦੇ ਹੱਠ ਵਿੱਚ ਬਾਜੀ ਹਾਰ ਜਾਂਦਾ ਹੈ ਤੇ ਕੂੜ ਕੁਸਤ ਦੀ ਕਮਾਈ ਕਰਦਾ ਹੈ। ਗੁਰ ਪ੍ਰਸਾਦੀ ਮਨ ਜਿਣੈ, ਹਰ ਸੇਤੀ ਲਿਵ ਲਾਏ। ਗੁਰਮੁਖ ਸਤਿਗੁਰ ਦੀ ਕਿਰਪਾ ਨਾਲ ਮਨ ਨੂੰ ਜਿੱਤਦਾ ਹੈ, ਪ੍ਰਭੂ ਨਾਲ ਪਿਆਰ ਜੋੜਦਾ ਹੈ। ਨਾਨਕ ਗੁਰਮੁਖ ਸੱਚ ਕਮਾਵੈ, ਮਨਮੁਖ ਆਵੈ ਜਾਏ। ਤੇ ਹੇ ਨਾਨਕ, ਗੁਰਮੁਖ ਸਦਾ ਥਿਰ ਹਰ ਨਾਮ ਸਿਮਰਨ ਦੀ ਕਮਾਈ ਕਰਦਾ ਹੈ, ਪਰ ਮਨਮੁਖ ਭਟਕਦਾ ਫਿਰਦਾ ਹੈ। ਪੌੜੀ। ਹਰ ਕੇ ਸੰਤ ਸੁਣੋ ਜਨ ਭਾਈ, ਹਰ ਸਤਿਗੁਰ ਕੀ ਇੱਕ ਸਾਖੀ। ਹੇ ਹਰੀ ਦੇ ਸੰਤ ਜਨ ਪਿਆਰਿਓ, ਆਪਣੇ ਸਤਿਗੁਰ ਦੀ ਸਿੱਖਿਆ ਸੁਣੋ, ਭਾਵ ਸਿੱਖਿਆ ਤੇ ਤੁਰੋ। ਜਿਸ ਧੁਰ ਭਾਗ ਹੋਵੈ ਮੁਖ ਮਸਤਕ, ਤਿਨ ਜਨ ਲੈ ਹਿਰਦੈ ਰਾਖੀ। ਇਸ ਸਿੱਖਿਆ ਨੂੰ ਮਨੁੱਖ ਨੇ ਹਿਰਦੇ ਵਿੱਚ ਪਰੋ ਰੱਖਿਆ ਹੈ, ਜਿਸ ਦੇ ਮੱਥੇ ਉੱਤੇ ਧੁਰੋਂ ਹੀ ਭਾਗ ਹੋਵੇ। ਹਰਿ ਅੰਮ੍ਰਿਤ ਕਥਾ ਸ੍ਰੇਸ਼ਟ ਊਤਮ, ਗੁਰਬਚਨੀ ਸਹਜੇ ਚਾਖੀ। ਸਤਿਗੁਰ ਦੀ ਸਿੱਖਿਆ ਦੁਆਰਾ ਹੀ ਅਡੋਲ ਅਵਸਥਾ ਵਿੱਚ ਪਹੁੰਚ ਕੇ ਪ੍ਰਭੂ ਦੀ ਉੱਤਮ ਪਵਿੱਤਰ ਤੇ ਜੀਵਨ ਕਣੀ ਬਖਸ਼ਣ ਵਾਲੀ ਸਿਫਤ ਸਲਾਹ ਦਾ ਆਨੰਦ ਲਿਆ ਜਾ ਸਕਦਾ ਹੈ।
ਤਹ ਭਇਆ ਪ੍ਰਗਾਸ਼ ਮਿਟਿਆ ਅੰਧਿਆਰਾ, ਜਿਉ ਸੂਰਜ ਰੈਣ ਕੀ ਰਾਖੀ। ਸਤਿਗੁਰੂ ਦੀ ਸਿੱਖਿਆ ਨੂੰ ਜਿਹੜਾ ਹਿਰਦਾ ਇੱਕ ਵਾਰੀ ਧਾਰਨ ਕਰਦਾ ਹੈ, ਉਸ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਹੈ। ਮਾਇਆ ਦਾ ਹਨੇਰਾ ਇਉਂ ਦੂਰ ਹੁੰਦਾ ਹੈ ਜਿਵੇਂ ਸੂਰਜ ਰਾਤ ਦੇ ਹਨੇਰੇ ਨੂੰ ਖਿੱਚ ਲੈਂਦਾ ਹੈ। ਜਿਵੇਂ ਸੂਰਜ ਚੜ੍ਹਦਾ ਤੇ ਹਨੇਰਾ ਪਤਾ ਨਹੀਂ ਕਿੱਧਰ ਨੂੰ ਚਲਾ ਜਾਂਦਾ, ਇਦਾਂ ਜਦੋਂ ਗੁਰੂ ਦੀ ਕਿਰਨ ਸਾਡੀ ਜ਼ਿੰਦਗੀ 'ਚ ਪੈਂਦੀ ਆ ਤਾਂ ਸਾਡੇ ਅੰਦਰੋਂ ਵਿਕਾਰਾਂ ਦਾ ਹਨੇਰਾ ਸਦਾ ਵਾਸਤੇ, ਬੁਰਾਈਆਂ ਵਾਲਾ ਹਨੇਰਾ ਖਤਮ ਹੋ ਜਾਂਦਾ ਹੈ।
ਆਦਿਸ਼ਟ ਅਗੋਚਰ ਅਲਖ ਨਿਰੰਜਨ, ਸੋ ਦੇਖਿਆ ਗੁਰਮੁਖ ਆਖੀ। ਜੋ ਪ੍ਰਭੂ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਇੰਦਰੀਆਂ ਦੇ ਵਿਸ਼ੇ ਤੋਂ ਪਰੇ ਹੈ ਤੇ ਅਲੱਖ ਹੈ, ਉਹ ਸਤਿਗੁਰੂ ਦੇ ਸਨਮੁਖ ਹੋਣ ਕਰਕੇ ਅੱਖੀਂ ਦਿਸ ਪੈਂਦਾ ਹੈ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਸੇਵੇ ਆਪਣਾ, ਸੋ ਸਿਰ ਲੇਖੈ ਲਾਏ। ਜਿਹੜਾ ਮਨੁੱਖ ਆਪਣੇ ਸਤਿਗੁਰੂ ਦੀ ਦੱਸੀ ਸੇਵਾ ਕਰਦਾ ਹੈ, ਉਹ ਮਨੁੱਖ ਆਪਣਾ ਸਿਰ ਭਾਵ ਮਨੁੱਖਾ ਜਨਮ ਸਫਲਾ ਕਰ ਲੈਂਦਾ ਹੈ। ਵਿੱਚੋਂ ਆਪ ਗਵਾਏ ਕੈ, ਰਹਨ ਸੱਚ ਲਿਵ ਲਾਏ। ਅਜਿਹੇ ਮਨੁੱਖ ਹਿਰਦੇ ਵਿੱਚੋਂ ਅਹੰਕਾਰ ਦੂਰ ਕਰਕੇ ਸੱਚੇ ਨਾਮ ਵਿੱਚ ਬਿਰਤੀ ਜੋੜੀ ਰੱਖਦੇ ਹਨ। ਸਤਿਗੁਰ ਜਿਨੀ ਨਾ ਸੇਵਿਓ, ਤਿਨਾ ਬਿਰਥਾ ਜਨਮ ਗਵਾਏ। ਜਿਨ੍ਹਾਂ ਸਤਿਗੁਰ ਦੀ ਦੱਸੀ ਸੇਵਾ ਨਹੀਂ ਕੀਤੀ, ਉਹਨਾਂ ਮਨੁੱਖਾ ਜੀਵਨ ਵਿਅਰਥ ਗਵਾ ਲਿਆ। ਨਾਨਕ ਜੋ ਤਿਸ ਭਾਵੈ ਸੋ ਕਰੇ, ਕਹਿਣਾ ਕਿਛੂ ਨ ਜਾਏ। ਪਰ ਹੇ ਨਾਨਕ, ਕਿਸੇ ਨੂੰ ਕੁਝ ਚੰਗਾ ਮੰਦਾ ਆਖਿਆ ਨਹੀਂ ਜਾ ਸਕਦਾ, ਕਿਉਂਕਿ ਜੋ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ ਆਪ ਕਰਦਾ ਹੈ। ਮਹਲਾ ਤੀਜਾ। ਮਨ ਵੇਕਾਰੀ ਵੇੜਿਆ, ਵੇਕਾਰਾ ਕਰਮ ਕਮਾਏ। ਇਹ ਕੁਦਰਤ ਦਾ ਤਰੀਕਾ ਹੈ ਕਿ ਵਿਕਾਰਾਂ ਵਿੱਚ ਫਸਿਆ ਹੋਇਆ ਮਨ ਵਿਕਾਰਾਂ ਵਾਲੇ ਕਰਮ ਹੀ ਕਰਦਾ ਹੈ, ਵਿਕਾਰਾਂ ਵਿੱਚ ਹੀ ਫਸਿਆ ਰਹਿੰਦਾ ਹੈ। ਦੂਜੇ ਭਾਏ ਅਗਿਆਨੀ ਪੂਜਦੇ, ਦਰਗਾਹ ਮਿਲੈ ਸਜਾਏ।
ਇਸ ਵਾਸਤੇ ਮਾਇਆ ਦੇ ਪਿਆਰ ਵਿੱਚ ਫਸੇ ਰਹਿ ਕੇ ਜੋ ਮਨੁੱਖ ਪੂਜਾ ਕਰਦੇ ਹਨ, ਇਸ ਪੂਜਾ ਦਾ ਉਹਨਾਂ ਨੂੰ ਕੁਝ ਲਾਭ ਨਹੀਂ ਹੁੰਦਾ, ਦਰਗਾਹ ਵਿੱਚ ਸਜ਼ਾ ਹੀ ਮਿਲਦੀ ਹੈ। ਆਤਮ ਦੇਉ ਪੂਜੀਐ, ਬਿਨ ਸਤਿਗੁਰ ਬੂਝ ਨਾ ਪਾਏ। ਆਤਮਾ ਨੂੰ ਚਾਨਣ ਬਖਸ਼ਣ ਵਾਲੇ ਪ੍ਰਭੂ ਦੀ ਹੀ ਪੂਜਾ ਕਰਨੀ ਚਾਹੀਦੀ ਹੈ, ਪਰ ਸਤਿਗੁਰ ਤੋਂ ਬਿਨਾਂ ਸਮਝ ਨਹੀਂ ਪੈਂਦੀ ਕਿ ਪੂਜਾ ਕਰਨੀ ਕੀ। ਅਸੀਂ ਬਹੁਤੀ ਵਾਰ ਕਰਮ ਕਾਂਡ ਹੀ ਕਰਦੇ ਰਹਿੰਦੇ ਹਾਂ। ਜਪ ਤਪ ਸੰਜਮ ਭਾਣਾ ਸਤਿਗੁਰੂ ਕਾ ਕਰਮੀ ਪੱਲੇ ਪਾਏ। ਸਤਿਗੁਰ ਦਾ ਭਾਣਾ ਮੰਨਣਾ ਹੀ ਜਪ ਤਪ ਤੇ ਸੰਜਮ ਹੈ। ਪ੍ਰਭੂ ਮਿਹਰ ਕਰੇ ਤਾਂ ਇਹ ਭਾਣਾ ਮੰਨਣ ਦੀ ਸਮਰੱਥਾ ਪ੍ਰਾਪਤ ਹੁੰਦੀ। ਨਾਨਕ ਸੇਵਾ ਸੁਰਤ ਕਮਾਵਣੀ, ਜੋ ਹਰ ਭਾਵੈ ਸੋ ਥਾਇ ਪਾਏ। ਹੇ ਨਾਨਕ, ਉਂਝ ਤਾਂ ਜੋ ਸੇਵਾ ਹਰੀ ਨੂੰ ਚੰਗੀ ਲੱਗੇ ਉਹੀ ਪ੍ਰਵਾਨ ਹੁੰਦੀ ਹੈ, ਪਰ ਸੇਵਾ ਵੀ ਸੁਰਤ ਦੁਆਰਾ ਹੀ, ਭਾਵ ਸੁਰਤ ਨੂੰ ਸਤਿਗੁਰ ਦੇ ਭਾਣੇ ਵਿੱਚ ਟਿਕਾ ਕੇ ਹੀ ਕੀਤੀ ਜਾ ਸਕਦੀ ਹੈ। ਪੌੜੀ। ਹਰ ਹਰ ਨਾਮ ਜਪੋ ਮਨ ਮੇਰੇ, ਜਿਤ ਸਦਾ ਸੁਖ ਹੋਵੈ ਦਿਨ ਰਾਤੀ। ਹੇ ਮੇਰੇ ਮਨ, ਹਰੀ ਦਾ ਨਾਮ ਸਿਮਰਨ ਕਰ, ਜਿਸ ਤੋਂ ਰਾਤ ਦਿਨ ਸਦਾ ਸੁਖ ਨਸੀਬ ਹੁੰਦੇ ਹਨ। ਹਰ ਹਰ ਨਾਮ ਜਪੋ ਮਨ ਮੇਰੇ, ਜਿਤ ਸਿਮਰਤ ਸਭ ਕਿਲਵਿਖ ਪਾਪ ਲਹਾਤੀ। ਹੇ ਮੇਰੇ ਮਨ, ਹਰੀ ਦਾ ਨਾਮ ਸਿਮਰਨ ਕਰ, ਯਾਦ ਕਰ, ਸਭ ਜਿਹਦੇ ਨਾਲ ਪਾਪ ਤੇਰੇ ਅੰਦਰ ਦੇ ਦੂਰ ਹੋ ਜਾਣ, ਉਹਨੂੰ ਯਾਦ ਰੱਖ।
ਹਰ ਹਰ ਨਾਮ ਜਪੋ ਮਨ ਮੇਰੇ, ਜਿਤ ਦਾਲਦ ਦੁੱਖ ਭੁੱਖ ਸਭ ਲਹਿ ਜਾਤੀ।
ਹੇ ਮੇਰੇ ਮਨ, ਹਰੀ ਦਾ ਨਾਮ ਸਿਮਰਨ ਕਰ, ਉਹਦੇ ਭਾਣੇ ਵਿੱਚ ਰਹਿ, ਉਹਦੇ ਉਪਦੇਸ਼ ਵਿੱਚ ਚੱਲਿਆ ਕਰ, ਜਿਸ ਨਾਲ ਸਭ ਦਰਿੱਦਰ ਦੁੱਖ ਤੇ ਭੁੱਖਾਂ ਲਹਿ ਜਾਣਗੀਆਂ। ਹਰ ਹਰ ਨਾਮ ਜਪੋ ਮਨ ਮੇਰੇ, ਮੁਖ ਗੁਰਮੁਖ ਪ੍ਰੀਤ ਲਗਾਤੀ। ਹੇ ਮੇਰੇ ਮਨ, ਹਰੀ ਨਾਮ ਦਾ ਸਿਮਰਨ ਕਰ, ਜਿਸ ਕਰਕੇ ਸਤਿਗੁਰ ਦੇ ਸਨਮੁਖ ਰਹਿ ਤੇਰੇ ਅੰਦਰ ਉੱਤਮ ਪ੍ਰੀਤ ਭਾਵ ਹਰੀ ਨਾਮ ਦੀ ਪ੍ਰੀਤ ਬਣ ਜਾਏ।
ਜਿਤ ਮੁਖ ਭਾਗ ਲਿਖਿਆ ਧੁਰ ਸਾਚੈ, ਹਰ ਤਿਤ ਮੁਖ ਨਾਮ ਜਪਾਤੀ।
ਧੁਰ ਸੱਚੀ ਦਰਗਾਹ ਤੋਂ ਜਿਸ ਮੂੰਹ ਤੇ ਭਾਗ ਲਿਖਿਆ ਹੋਵੇ, ਪ੍ਰਭੂ ਉਸ ਨੂੰ ਮੂੰਹ ਤੋਂ ਹੀ ਆਪਣੇ ਨਾਮ ਦਾ ਸਿਮਰਨ ਕਰਾਉਂਦਾ ਹੈ।
ਸ਼ਲੋਕ ਮਹਲਾ ਤੀਜਾ। ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਮਨੁੱਖਾ ਜਨਮ ਲੱਭ ਕੇ ਜਿਨ੍ਹਾਂ ਜੀਵਾਂ ਨੇ ਸਤਿਗੁਰ ਦੀ ਦੱਸੀ ਸੇਵਾ ਭਾਵ ਰੱਬੀ ਹੁਕਮ ਨੂੰ, ਗੁਰੂ ਦੇ ਉਪਦੇਸ਼ ਨੂੰ ਨਹੀਂ ਸਮਝਿਆ, ਨਹੀਂ ਸੇਵਾ ਕੀਤੀ, ਸਤਿਗੁਰ ਦੇ ਸ਼ਬਦ ਦੇ ਰਾਹੀਂ ਹਰੀ ਨਾਮ ਦੀ ਵਿਚਾਰ ਨਹੀਂ ਕੀਤੀ, ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਤੇ ਇਸ ਤਰ੍ਹਾਂ ਹਿਰਦੇ ਵਿੱਚ ਸੱਚਾ ਚਾਨਣ ਨਹੀਂ ਹੋਇਆ, ਉਹ ਜੀਵ ਸੰਸਾਰ ਵਿੱਚ ਜਿਉਂਦਾ ਦਿਸਦਾ ਵੀ ਹੋਇਆ ਮੋਇਆਂ ਵਰਗਾ ਹੀ ਹੈ। ਵੇਖਣ ਨੂੰ ਜਿਉਂਦਾ ਲੱਗਦਾ, ਪਰ ਗੁਰੂ ਸਾਹਿਬ ਕਹਿੰਦੇ ਜਿਉਂਦਾ ਹੈ ਨਹੀਂ, ਅਸਲ ਵਿੱਚ ਤਾਂ ਉਹ ਲਾਸ਼ ਹੈ, ਡੈਡ ਹੈ, ਮਰਿਆ ਹੋਇਆ ਹੈ। ਲੱਖ 84 ਫੇਰ ਪਿਆ, ਮਰ ਜੰਮੈ ਹੋਏ ਖੁਆਰ। 84 ਲੱਖ ਜੂਨਾਂ ਵਿੱਚ ਉਸ ਨੂੰ ਚੱਕਰ ਕੱਟਣਾ ਪੈਂਦਾ ਹੈ, ਮੁੜ ਮੁੜ ਜੰਮਦਾ ਮਰਦਾ ਤੇ ਖੁਆਰ ਹੁੰਦਾ ਹੈ। ਸਤਿਗੁਰ ਕੀ ਸੇਵਾ ਸੋ ਕਰੇ, ਜਿਸ ਨੂੰ ਆਪ ਕਰਾਏ ਸੋਏ। ਜਿਸ ਜੀਵ ਪਾਸੋਂ ਪ੍ਰਭੂ ਆਪ ਕਰਾਏ, ਉਹੀ ਸਤਿਗੁਰ ਦੀ ਦੱਸੀ ਕਾਰ ਕਰ ਸਕਦਾ ਹੈ। ਸਤਿਗੁਰ ਵਿੱਚ ਨਾਮ ਨਿਧਾਨ ਹੈ, ਕਰਮ ਪ੍ਰਾਪਤ ਹੋਏ। ਸਤਿਗੁਰ ਦੇ ਪਾਸ ਨਾਮ ਖਜ਼ਾਨਾ ਹੈ, ਜੋ ਪ੍ਰਭੂ ਦੀ ਮਿਹਰ ਨਾਲ ਪ੍ਰਾਪਤ ਹੁੰਦਾ ਹੈ। ਸੱਚ ਰਤੇ ਗੁਰ ਸ਼ਬਦ ਸਿਉ, ਤਿਨ ਸੱਚੀ ਸਦਾ ਲਿਵ ਹੋਏ। ਜੋ ਮਨੁੱਖ ਸਤਿਗੁਰ ਦੇ ਸ਼ਬਦ ਦੁਆਰਾ ਸੱਚੇ ਨਾਮ ਵਿੱਚ ਰੰਗੇ ਹੋਏ ਹਨ, ਉਹਨਾਂ ਦੀ ਬਿਰਤੀ ਸਦਾ ਇੱਕ ਤਾਰ ਰੱਬੀ ਰੰਗ ਵਿੱਚ ਰਹਿੰਦੀ ਹੈ। ਨਾਨਕ ਜਿਸ ਨੂੰ ਮੇਲੇ ਨਾ ਵਿਛੋੜੈ, ਸਹਜ ਸਮਾਵੈ ਸੋਏ। ਹੇ ਨਾਨਕ, ਜਿਸ ਨੂੰ ਇੱਕ ਵਾਰੀ ਮੇਲ ਲੈਂਦਾ ਹੈ, ਉਹ ਕਦੇ ਵਿਛੜਦਾ ਨਹੀਂ, ਉਹ ਸਦਾ ਅਡੋਲ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਮਹਲਾ ਤੀਜਾ। ਸੋ ਭਗਉਤੀ ਜੋ ਭਗਵੰਤੈ ਜਾਣੈ। ਭਗਉਤੀ ਸੱਚਾ ਭਗਤ ਉਹ ਹੈ ਜੋ ਪ੍ਰਭੂ ਨੂੰ ਜਾਣਦਾ ਹੈ, ਪ੍ਰਭੂ ਨਾਲ ਡੂੰਘੀ ਸਾਂਝ ਪਾਉਂਦਾ ਹੈ। ਗੁਰ ਪ੍ਰਸਾਦੀ ਆਪ ਪਛਾਣੈ, ਤੇ ਸਤਿਗੁਰ ਦੀ ਕਿਰਪਾ ਨਾਲ ਭਾਵ ਸਤਿਗੁਰ ਦੀ ਸਿੱਖਿਆ ਲੈ ਕੇ ਆਪਣੇ ਆਪ ਨੂੰ ਪਛਾਣਦਾ ਹੈ, ਖੁਦ ਦੀ ਪਛਾਣ ਕਰਦਾ ਹੈ। ਧਾਵਤ ਰਾਖੈ ਇਕਤ ਕਰ ਆਣੈ, ਵਾਸ਼ਨਾ ਵੱਲ ਦੌੜਦੇ ਮਨ ਨੂੰ ਸਾਂਭ ਰੱਖਦਾ ਹੈ ਤੇ ਇੱਕ ਟਿਕਾਣੇ ਤੇ ਲਿਆਉਂਦਾ ਹੈ, ਇੱਕ ਰੱਬੀ ਉਪਦੇਸ਼ ਵਿੱਚ ਜੋੜਦਾ ਹੈ। ਜੀਵਤ ਮਰੈ ਹਰ ਨਾਮ ਵਖਾਣੈ, ਅਤੇ ਜਿਉਂਦਾ ਹੋਇਆ ਹੀ ਮਾਇਆ ਵੱਲੋਂ ਮਰਦਾ ਹੈ, ਭਾਵ ਸੰਸਾਰ ਵਿੱਚ ਵਿਚਰਦਾ ਹੋਇਆ ਹੀ ਮਨ ਨੂੰ ਵਾਸ਼ਨਾ ਵੱਲੋਂ ਤੋੜੀ ਰੱਖਦਾ ਹੈ ਅਤੇ ਹਰੀ ਨਾਮ ਜਪਦਾ ਹੈ। ਐਸਾ ਭਗਉਤੀ ਊਤਮ ਹੋਏ, ਇਹੋ ਜਿਹਾ ਭਗਉਤੀ ਰੱਬ ਦਾ ਪਿਆਰਾ ਭਗਤ ਉੱਤਮ ਹੁੰਦਾ ਹੈ। ਨਾਨਕ ਸੱਚ ਸਮਾਵੈ ਸੋਏ, ਹੇ ਨਾਨਕ ਉਹ ਸਦਾ ਥਿਰ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ ਤੇ ਫੇਰ ਕਦੇ ਵੀ ਨਹੀਂ ਵਿਛੜਦਾ।
ਮਹਲਾ ਤੀਜਾ। ਅੰਤਰ ਕਪਟ ਭਗਉਤੀ ਕਹਾਏ। ਹੁਣ ਉਹਦਾ ਇੱਕ ਦੂਸਰਾ ਪੱਖ ਮਹਾਰਾਜ ਪੇਸ਼ ਕਰਦੇ, ਕਹਿੰਦੇ ਜੋ ਅੰਦਰੋਂ ਹਿਰਦੇ ਵਿੱਚੋਂ ਖੋਟ ਰੱਖਦਾ ਹੋਵੇ ਪਰ ਆਪਣੇ ਆਪ ਨੂੰ ਭਗਤ ਅਖਵਾਵੇ, ਸੱਚਾ ਭਗਤ ਅਖਵਾਏ, ਪਾਖੰਡ ਪਾਰ ਬ੍ਰਹਮ ਕਦੇ ਨਾ ਪਾਏ, ਉਹ ਇਸ ਪਖੰਡ ਨਾਲ ਪ੍ਰਮਾਤਮਾ ਨੂੰ ਨਹੀਂ ਮਿਲ ਸਕਦਾ। ਯਾਦ ਰੱਖਿਓ, ਜਿਹੜਾ ਜਿਹੜਾ ਬੰਦਾ ਪਖੰਡ ਕਰਕੇ, ਪਖੰਡ ਦਾ ਮਤਲਬ ਹੈ ਬਾਹਰੀ ਕਰਮ ਕਰ ਰਿਹਾ ਬਸ, ਉਹ ਪ੍ਰਮਾਤਮਾ ਨੂੰ ਨਹੀਂ ਪਾ ਸਕਦਾ ਕਦੇ ਵਾਸਤੇ। ਠੀਕ ਹੈ, ਕਰਮ ਕਰੀ ਚੱਲੇ ਸਾਰੀ ਜ਼ਿੰਦਗੀ, ਪਰ ਨਿੰਦਾ ਕਰੇ ਅੰਤਰ ਮਲ ਲਾਏ, ਨਿੰਦਿਆ ਕਰੇ, ਕਿਸੇ ਦਾ ਚੰਗਾ ਮਾੜਾ ਬਣਾਵੇ, ਬੁਰਾ ਸੋਚੇ, ਜੀਵ ਪਰਾਈ ਨਿੰਦਾ ਕਰਕੇ ਹਿਰਦੇ ਵਿੱਚ ਮੈਲ ਲਾਈ ਜਾਵੇ, ਬਸ ਇਹਦੇ ਨਾਲ ਕੀ ਫਰਕ ਪੈਂਦਾ ਫਿਰ। ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ, ਤੇ ਬਾਹਰੋਂ ਸਰੀਰ ਦੀ ਮੈਲ ਇਸ਼ਨਾਨ ਆਦਿਕ ਨਾਲ ਧੋਂਦਾ ਰਹੇ, ਇਸ ਤਰ੍ਹਾਂ ਮਨ ਦੀ ਜੂਠ ਦੂਰ ਨਹੀਂ ਹੁੰਦੀ। ਸਤ ਸੰਗਤ ਸਿਉ ਬਾਦ ਰਚਾਏ, ਜੋ ਮਨੁੱਖ ਸਤ ਸੰਗਤ ਨਾਲ ਝਗੜਾ ਪਾਈ ਰੱਖਦਾ ਹੈ, ਭਾਵ ਜਿਸ ਨੂੰ ਸਤਸੰਗ ਨਹੀਂ ਭਾਉਂਦਾ, ਅਨ ਦਿਨ ਦੁਖੀਆ ਦੂਜੈ ਭਾਏ ਰਚਾਏ, ਉਹ ਮਾਇਆ ਦੇ ਪਿਆਰ ਵਿੱਚ ਰਤਾ ਹੋਇਆ ਸਦਾ ਦੁਖੀ ਰਹਿੰਦਾ ਹੈ। ਹਰ ਨਾਮ ਨ ਚੇਤੈ ਬਹੁ ਕਰਮ ਕਮਾਏ, ਹਰੀ ਨਾਮ ਦਾ ਸਿਮਰਨ ਛੱਡ ਕੇ ਹੋਰ ਬਥੇਰੇ ਕਰਮ ਕਾਂਡ ਕਰਦਾ ਰਹੇ। ਪੂਰਬ ਲਿਖਿਆ ਸੋ ਮੇਟਣਾ ਨ ਜਾਏ, ਇਸ ਤਰ੍ਹਾਂ ਪਹਿਲਾਂ ਕੀਤੇ ਕਰਮ ਚੰਗੇ ਮੰਦੇ ਸੰਸਕਾਰ ਜੋ ਮਨ ਤੇ ਲਿਖੇ ਹੋਏ ਹਨ ਤੇ ਜਨਮ ਮਰਨ ਵਿੱਚ ਭੁਆਉਂਦੇ ਫਿਰਦੇ ਹਨ, ਮਿਟ ਨਹੀਂ ਸਕਦੇ। ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਹੇ ਨਾਨਕ, ਸੱਚ ਤਾਂ ਇਹ ਹੈ ਕਿ ਸਤਿਗੁਰ ਦੀ ਦੱਸੀ ਕਾਰ ਕਰਨ ਤੋਂ ਬਿਨਾਂ ਮਾਇਆ ਦੇ ਮੋਹ ਤੋਂ ਛੁਟਕਾਰਾ ਹੋ ਹੀ ਨਹੀਂ ਸਕਦਾ।
ਪੌੜੀ। ਸਤਿਗੁਰ ਜਿਨੀ ਧਿਆਇਆ ਸੇ ਕੜ ਨਾ ਸਵਾਹੀ। ਜਿਨ੍ਹਾਂ ਨੇ ਸਤਿਗੁਰ ਦਾ ਧਿਆਨ ਧਰਿਆ ਹੈ, ਉਹ ਨਿਤ ਨਵੇਂ ਸੂਰਜ ਦੁਖੀ ਨਹੀਂ ਹੁੰਦੇ, ਕੜਦੇ ਨਹੀਂ, ਸੜਦੇ ਨਹੀਂ, ਅੰਦਰੋਂ ਦੁਖੀ ਨਹੀਂ ਹੁੰਦੇ। ਸਤਿਗੁਰ ਜਿਨੀ ਧਿਆਇਆ ਸੇ ਤ੍ਰਿਪਤ ਅਘਾਹੀ। ਕਿਉਂਕਿ ਜਿਨ੍ਹਾਂ ਨੇ ਸਤਿਗੁਰ ਦਾ ਧਿਆਨ ਧਰਿਆ ਹੈ, ਉਹ ਦੁਨੀਆ ਦੇ ਪਦਾਰਥਾਂ ਵੱਲੋਂ ਪੂਰਨ ਤੌਰ ਤੇ ਰੱਜੇ ਰਹਿੰਦੇ ਹਨ। ਸਤਿਗੁਰ ਜਿਨੀ ਧਿਆਇਆ ਤਿਨ ਜਮ ਡਰ ਨਾਹੀ। ਇਸ ਵਾਸਤੇ ਉਹਨਾਂ ਨੂੰ ਮੌਤ ਦਾ ਵੀ ਡਰ ਨਹੀਂ ਹੁੰਦਾ। ਜਿਨ ਕੋ ਹੋਆ ਕਿਰਪਾਲ ਹਰ ਸੇ ਸਤਿਗੁਰ ਪੈਰੀ ਪਾਹੀ। ਸਤਿਗੁਰ ਦੀ ਸ਼ਰਨ ਵੀ ਉਹੀ ਲੱਗਦੇ ਹਨ ਜਿਨ੍ਹਾਂ ਉੱਤੇ ਹਰੀ ਆਪ ਤੁੱਠਦਾ ਹੈ। ਤਿਨ ਐਥੈ ਉਥੈ ਮੁਖ ਉਜਲੇ ਹਰ ਦਰਗਾਹ ਪੈਂਦੇ ਜਾਹੀ।
ਉਹ ਦੋਹੀਂ ਜਹਾਨੀ ਸੁਰਖਰੂ ਰਹਿੰਦੇ ਹਨ ਤੇ ਪ੍ਰਭੂ ਦੀ ਦਰਗਾਹ ਵਿੱਚ ਵੀ ਵਡਿਆਏ ਜਾਂਦੇ ਹਨ।